ਸਿਖਾ ਰਹੇ ਅਸੀਂ ਉਹਨਾਂ ਨੂੰ? ਕੀ ਕਦੇ ਤੁਸੀਂ ਤੁਹਾਡੀ ਰਸੋਈ ਦੇ ਵਿੱਚ ਆਪਦੇ ਬੱਚਿਆਂ ਨੂੰ, ਅਸੀਂ ਦੂਜਿਆਂ ਦੇ ਵਿੱਚ ਕਹਿੰਦੇ ਹਾਂ, ਜ਼ਮਾਨਾ ਬੜਾ ਖਰਾਬ ਆ ਗਿਆ, ਕਦੇ ਆਪਦੇ ਹੱਥੀਂ ਆਪਦੇ ਜਵਾਕਾਂ ਨੂੰ ਆਪਦੀ ਰਸੋਈ ਦੇ ਵਿੱਚ ਕਦੇ ਆਪਦੇ ਹੱਥੀਂ ਜ਼ਹਿਰ ਤਾਂ ਨਹੀਂ ਦੇ ਰਹੇ? ਆਪਦੇ ਹੱਥੀਂ ਜਿਵੇਂ ਚਿੱਟਾ ਨੂਣ ਦੇਣਾ, ਖੰਡ ਦੇਣਾ, ਕੀ ਇਹ ਜ਼ਹਿਰ ਨਹੀਂ ਹੈਗਾ? ਅੱਜ ਕੱਲ ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਕਿੰਨਾ ਦੱਸਿਆ ਜਾ ਰਿਹਾ ਵੀ ਇੰਨਾ ਨਕਲੀ ਦੁੱਧ ਤਿਆਰ ਹੋ ਗਿਆ, ਇੰਨਾ ਕਿਸ। ਅੱਜ ਮੈਂ ਕੱਲ ਪੜ੍ਹ ਰਿਹਾ ਸੀ, ਕੋਈ ਬਾਹਰਲੇ ਆਪਣੇ ਭਾ ਹੈ ਭਾਰਤ ਦੇ ਵਿੱਚ ਹੀ, ਕਿਸੇ ਰਾਜ ਦੇ ਵਿੱਚ ਪਤਾ ਨਹੀਂ ਕਿੰਨਾ ਘਿਓ ਬਿਨਾਂ ਦੁੱਧ ਤੋਂ ਘਿਓ ਤਿਆਰ ਕਰਕੇ ਕਿਸੇ ਕੰਪਨੀ ਨੂੰ ਵੇਚ ਦਿੱਤਾ। ਉਹਨਾਂ ਕੰਪਨੀਆਂ ਤੋਂ ਅਸੀਂ ਖਰੀਦਦੇ ਹਾਂ। ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈਗਾ। ਕਿੱਥੇ ਗਏ ਸਾਡੇ ਜਿਹੜੇ ਕਹਿੰਦੇ ਆ ਸਿਹਤ ਵਿਭਾਗ ਦੇ ਮੰਤਰੀ? ਸਿਹਤ ਵਿਭਾਗ ਕਿੱਥੇ ਗਿਆ? ਕੀ ਉਹਦਾ ਜੋ ਅਸੀਂ ਉਹ ਖਬਰਾਂ ਪੜ੍ਹੀਆਂ ਉਹਨਾਂ ਦੇ, ਕੀ ਉਹਨਾਂ ਨੂੰ ਮੌਤ ਦੇ ਘਾਟ ਨਹੀਂ ਉਤਾਰ ਦੇਣਾ ਚਾਹੀਦਾ? ਇੰਨੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ। ਕੀ ਉਹ ਸਾਜ਼ਿਸ਼ਾਂ ਦੇ ਵਿੱਚ, ਉਹ ਚੀਜ਼ਾਂ ਖਰੀਦਣ ਦੇ ਵਿੱਚ ਕਿਤੇ ਅਸੀਂ ਭਾਗੀਦਾਰ ਤਾਂ ਨਹੀਂ ਹੈਗੇ? ਕਿਤੇ ਅਸੀਂ ਇਕੱਲੇ ਗੱਲਾਂ ਦਾ ਕੜਾਹ ਬਣਾਉਣ ਵਾਲੇ ਤਾਂ ਨਹੀਂ ਹੈਗੇ? ਇਹਨੂੰ ਕਹਿੰਦੇ ਆ, ਜੋ ਇਹਨਾਂ ਚੀਜ਼ਾਂ ਤੋਂ ਦੂਰ ਹੈ ਉਹ ਸੱਚੀ ਮੁੱਚੀ ਚੋਰ ਹੈ। ਜੋ ਇਹਨਾਂ ਚੀਜ਼ਾਂ ਦੇ ਉੱਤੇ ਕਹਿੰਦੇ ਜੋ ਇਹ ਕੰਮ ਕਰਦਾ ਉਹ ਗੁਣਾਂ ਦਾ ਚੋਰ ਹੈ। ਗੁਣਾਂ ਦੀ ਚੋਰੀ ਕਰਕੇ ਆਪਣੇ ਬੱਚਿਆਂ ਨੂੰ ਉਹ ਚੋਰੀ ਕਰਨੀ ਸਿਖਾਉਂਦਾ ਵੀ ਆਹ ਗੁਣਾਂ ਦੀ ਚੋਰੀ ਸਿੱਖ ਲਓ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਸਕਦੇ ਹਾਂ? ਅਸੀਂ ਗੱਲਾਂ ਵੱਡੀਆਂ ਵੱਡੀਆਂ ਪੋਲਿਟਿਕਸ ਲੈਵਲ ਤੇ ਕਰਦੇ ਹਾਂ, ਅਸੀਂ ਪੰਜਾਬ ਲੈਵਲ ਤੇ ਕਰਨੇ ਆ, ਕਈ ਵਾਰ ਤਾਂ ਅਸੀਂ ਜਾ ਕੇ ਭਗਵੰਤ ਮਾਨ ਨੂੰ ਫੜ ਲੈਂਦੇ, ਅਸੀਂ ਮੋਦੀ ਤੱਕ ਵੀ ਫੜ ਲੈਂਦੇ ਹਾਂ, ਗੱਲਾਂ ਕਰਦੇ ਹਾਂ। ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਅਸੀਂ ਸਾਡੇ ਬੱਚਿਆਂ ਨੂੰ, ਉਹ ਤਾਂ ਆਪਣੇ ਇੰਡੀਆ ਲੈਵਲ ਦੀ ਗੱਲ ਆ ਗਈ, ਅਸੀਂ ਸਾਡੇ ਘਰ ਦੇ ਮੋਦੀ ਹਾਂ, ਅਸੀਂ ਸਾਡੇ ਬੱਚਿਆਂ ਨੂੰ ਕੀ ਦੇ ਰਹੇ ਹਾਂ? ਅਸੀਂ ਕਿੰਨੇ ਕੁ ਸਹੀ ਹਾਂ? ਕਿਹੋ ਜਿਹੀ ਸੋਚ ਦੇ ਰਹੇ ਹਾਂ? ਇਹ ਸੱਚ ਹੈ, ਅਸੀਂ ਇੱਥੋਂ ਕਿਡਨੈਪ ਹਾਂ, ਇੱਥੋਂ ਆਜ਼ਾਦ ਹੋਵੋ ਤਾਂ ਜ਼ਿੰਦਗੀ ਬਹੁਤ ਵਧੀਆ ਹੋਵੇਗੀ। ਧੰਨਵਾਦ।